ਕੁਛ ਹੀ ਦਿਨ ਪਹਿਲਾਂ ਮੈਂ ਇੱਥੇ ਡੀਸੀ ਆਫਿਸ ਬਾਹਰ ਧਰਨਾ ਲਾਇਆ ਸੀ, ਆਪਣਾ ਰੋਸ ਜ਼ਾਹਿਰ ਕਰਿਆ ਸੀ ਨੌਕਰੀ ਨੂੰ ਲੈ ਕੇ। ਸੋ ਅੱਜ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਮੇਰੀ ਸੁਣ ਲਈ ਤੇ ਮੈਂ ਦਿਲੋਂ ਧੰਨਵਾਦ ਕਰਦਾ ਭਗਵੰਤ ਮਾਨ ਸਾਹਿਬ ਦਾ ਤੇ ਆਪਣੇ ਪ੍ਰਸ਼ਾਸਨ ਦਾ, ਖੰਨੇ ਦੇ ਤੇ ਐਮਐਲਏ ਤੇ ਈਓ ਸਾਹਿਬ ਦਾ। ਹਾਂਜੀ, ਉਹ ਮੈਨੂੰ ਭਰੋਸਾ ਦਿੱਤਾ ਗਿਆ ਕਿ ਜਿੱਦਾਂ ਹੀ ਤੇਰੀ ਵੈਕੈਂਸੀ ਆਉਣਗੀਆਂ ਤਾਂ ਪਹਿਲ ਦੇ ਆਧਾਰ ਤੇ ਤੈਨੂੰ ਪੱਕਾ ਕੀਤਾ ਜਾਏਗਾ।
ਲੱਗਦਾ ਵੀ ਹੌਸਲਾ ਨਹੀਂ ਛੱਡਣਾ ਚਾਹੀਦਾ।
ਲੱਗਦਾ ਮਿਹਨਤ ਕਬੂਲ ਹੋਈ ਹੈ।
ਨਹੀਂ, ਹੌਸਲਾ ਕਦੇ ਨਾ ਛੱਡੋ। ਜੇ ਹੌਸਲਾ ਛੱਡ ਕੇ ਤਾਂ ਇੱਕ ਤਰ੍ਹਾਂ ਦਾ ਖਤਮ ਹੋਣ ਵਾਲਾ ਕੰਮ ਹੈ। ਆਪਣੇ ਦਿਮਾਗ ਨੂੰ ਇਹਨਾਂ ਸੋਲਿਡ ਕਰ ਲਓ, ਇੱਕ ਟਾਰਗੇਟ ਲੈ ਲਓ ਕਿ ਅਸੀਂ ਇੱਕ ਦਿਨ ਉਹ ਮੁਕਾਮ ਤੇ ਪਹੁੰਚਣਾ ਪਹੁੰਚਣਾ। ਮੈਂ ਕਈ ਗੋਲਡ ਮੈਡਲ ਲੈ ਚੁੱਕਿਆ, ਮੇਰੇ 18 ਕੰਟਰੀਆਂ 'ਚ ਇੰਟਰਨੈਸ਼ਨਲ ਮੈਡਲ ਨੇ ਔਰ ਮੈਂ ਪੰਜਾਬ ਔਰ ਖੰਨੇ ਇੰਡੀਆ ਦਾ ਇਕਲੌਤਾ ਪਲੇਅਰ ਹਾਂ ਜਿਹਨੇ 18 ਕੰਟਰੀਆਂ 'ਚ ਮੈਡਲ ਲਿਆ ਕੇ ਦਿੱਤੇ।
ਸਰਕਾਰੀ ਨੌਕਰੀ ਮਿਲਣ ਤੋਂ ਬਾਅਦ ਖਿਡਾਰੀ ਤਰੁਣ ਸ਼ਰਮਾ ਨੇ ਸੀਐਮ ਭਗਵੰਤ ਮਾਨ ਦਾ ਕੀਤਾ ਧੰਨਵਾਦ। ਤੁਹਾਨੂੰ ਦੱਸ ਦਈਏ ਕਿ ਇਸ ਖਿਡਾਰੀ ਨੇ 18 ਮੈਡਲ ਜਿੱਤੇ ਨੇ ਇੰਟਰਨੈਸ਼ਨਲ ਤੇ ਇਸ ਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ ਪਈ ਸੀ, ਤਾਂ ਪਿਛਲੇ ਦਿਨਾਂ ਤੋਂ ਇਹ ਕਾਫੀ ਨਿਰਾਸ਼ ਸੀ ਤੇ ਇਸ ਦੀ ਮਦਦ ਕਰਨ ਔਜਲਾ ਨੇ ਵੀ ਕੀਤੀ ਸੀ। ਤੇ 2 ਦਿਨ ਪਹਿਲਾਂ ਇਸ ਨੇ ਲੁਧਿਆਣਾ ਡੀਸੀ ਦਫ਼ਤਰ ਦੇ ਬਾਹਰ ਬੂਟ ਪਾਲਿਸ਼ ਕਰਕੇ ਪੰਜਾਬ ਸਰਕਾਰ ਦੇ ਖਿਲਾਫ ਵਿਰੋਧ ਜਤਾਇਆ ਸੀ, ਵਿਰੋਧ ਕੀਤਾ ਸੀ ਕਿ ਉਸ ਨੂੰ ਸਰਕਾਰੀ ਨੌਕਰੀ ਨਹੀਂ ਦਿੱਤੀ ਜਾਂਦੀ, ਉਸ ਦਾ ਨਾਮ ਹਮੇਸ਼ਾ ਹੀ ਲਿਸਟ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਹੈ। ਤਾਂ ਅੱਜ ਸੀਐਮ ਭਗਵੰਤ ਮਾਨ ਨੇ ਇਸ ਨੂੰ ਸਰਕਾਰੀ ਨੌਕਰੀ ਦਿੱਤੀ ਹੈ, ਇਸ ਨੂੰ ਜੁਆਇਨਿੰਗ ਲੈਟਰ ਦਿੱਤਾ ਹੈ ਤੇ ਸੀਐਮ ਭਗਵੰਤ ਮਾਨ ਦਾ ਧੰਨਵਾਦ ਵੀ ਕੀਤਾ ਹੈ ਖਿਡਾਰੀ ਨੇ।
ਡੀਸੀ ਆਫਿਸ ਬਾਹਰ ਧਰਨਾ ਲਾਇਆ ਸੀ, ਆਪਣਾ ਰੋਸ ਜ਼ਾਹਿਰ ਕਰਿਆ ਸੀ ਨੌਕਰੀ ਨੂੰ ਲੈ ਕੇ। ਸੋ ਅੱਜ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਮੇਰੀ ਸੁਣ ਲਈ ਤੇ ਮੈਂ ਦਿਲੋਂ ਧੰਨਵਾਦ ਕਰਦਾ ਭਗਵੰਤ ਮਾਨ ਸਾਹਿਬ ਦਾ ਤੇ ਆਪਣੇ ਪ੍ਰਸ਼ਾਸਨ ਦਾ, ਖੰਨੇ ਦੇ ਤੇ ਐਮਐਲਏ ਤੇ ਈਓ ਸਾਹਿਬ ਦਾ। ਤੇ ਸਭ ਤੋਂ ਬੜਾ thank you ਕਰੂੰਗਾ ਡੀਸੀ ਮੈਡਮ ਤੇ ਏਡੀਸੀ ਸਾਹਿਬ ਦਾ, ਜਿਨ੍ਹਾਂ ਨੇ ਮਿੰਟੋ ਮਿੰਟੀ ਮੇਰੀ ਕਾਰਵਾਈ ਕੀਤੀ ਤੇ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਆਊਟਸੋਰਸ ਰਾਹੀਂ, ਯਾਨੀ ਮੈਨੂੰ ਜੇ ਪੱਕੀ ਨਹੀਂ ਦਿੱਤੀ ਲੇਕਿਨ ਆਊਟਸੋਰਸ ਰਾਹੀਂ ਮੈਨੂੰ ਜੋਬ ਪ੍ਰੋਵਾਈਡ ਕਰਾਈ।
ਲੱਗਦਾ ਸਰਕਾਰ ਨੇ ਭਰੋਸਾ ਦਿੱਤਾ ਵੀ ਜਲਦ ਪੱਕਾ ਵੀ ਕੀਤਾ ਜਾਊਗਾ।
ਹਾਂਜੀ, ਉਹ ਮੈਨੂੰ ਭਰੋਸਾ ਦਿੱਤਾ ਗਿਆ ਕਿ ਜਿੱਦਾਂ ਹੀ ਤੇਰੀ ਵੈਕੈਂਸੀ ਆਉਣਗੀਆਂ ਤਾਂ ਪਹਿਲ ਦੇ ਆਧਾਰ ਤੇ ਤੈਨੂੰ ਪੱਕਾ ਕੀਤਾ ਜਾਏਗਾ।
ਲੱਗਦਾ ਵੀ ਹੌਸਲਾ ਨਹੀਂ ਛੱਡਣਾ ਚਾਹੀਦਾ।
ਲੱਗਦਾ ਮਿਹਨਤ ਕਬੂਲ ਹੋਈ ਹੈ।
ਨਹੀਂ, ਹੌਸਲਾ ਕਦੇ ਨਾ ਛੱਡੋ। ਜੇ ਹੌਸਲਾ ਛੱਡ ਕੇ ਤਾਂ ਇੱਕ ਤਰ੍ਹਾਂ ਦਾ ਖਤਮ ਹੋਣ ਵਾਲਾ ਕੰਮ ਹੈ। ਆਪਣੇ ਦਿਮਾਗ ਨੂੰ ਇਹਨਾਂ ਸੋਲਿਡ ਕਰ ਲਓ, ਇੱਕ ਟਾਰਗੇਟ ਲੈ ਲਓ ਕਿ ਅਸੀਂ ਇੱਕ ਦਿਨ ਉਹ ਮੁਕਾਮ ਤੇ ਪਹੁੰਚਣਾ ਪਹੁੰਚਣਾ।
ਲੱਗਦਾ ਜਿਹੜੇ ਬਾਕੀ ਪਲੇਅਰ ਨੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਹੌਸਲਾ ਮਿਲੂਗਾ ਜਿਵੇਂ ਤੁਹਾਨੂੰ ਅੱਜ ਨੌਕਰੀ ਮਿਲੀ।
ਜ਼ਰੂਰ ਤਾਂ ਮਿਲੇਗਾ, ਕਿਉਂ ਨਹੀਂ ਮਿਲੇਗਾ? ਹੌਸਲੇ ਜੇ ਮੈਨੂੰ ਮਿਲ ਸਕਦੀ ਹੈ ਤਾਂ ਉਹਨਾਂ ਨੂੰ ਵੀ ਮਿਲੂਗੀ।
ਕਿੰਨੇ ਕੁ ਤੁਸੀਂ ਗੋਲਡ ਮੈਡਲ ਲੈ ਕੇ ਆਏ?
ਮੈਂ ਕਈ ਗੋਲਡ ਮੈਡਲ ਲੈ ਚੁੱਕਿਆ, ਮੇਰੇ 18 ਕੰਟਰੀਆਂ 'ਚ ਇੰਟਰਨੈਸ਼ਨਲ ਮੈਡਲ ਨੇ ਔਰ ਮੈਂ ਪੰਜਾਬ ਔਰ ਖੰਨੇ ਇੰਡੀਆ ਦਾ ਇਕਲੌਤਾ ਪਲੇਅਰ ਹਾਂ ਜਿਹਨੇ 18 ਕੰਟਰੀਆਂ 'ਚ ਮੈਡਲ ਲਿਆ ਕੇ ਦਿੱਤੇ।
ਲੱਗਦਾ ਸਰਕਾਰ ਨੇ ਕਾਫੀ ਲੇਟ ਸੁਣੀ।
ਲੱਗਦਾ ਵੀ ਇਸ
ਚਲੋ ਕਹਿੰਦੇ ਦੇਰ ਆਏ ਦਰੁਸਤ ਆਏ, 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣ ਲੈਂਦੇ ਆ, ਇੱਥੇ ਤਾਂ ਹੋਸ਼ ਪਾਈ ਗਏ, ਤਾਂ ਕਦੇ ਨਾ ਕਦੇ ਤਾਂ ਸੁਣੀ ਜਾਣੀ।
ਲੱਗਦਾ ਵੀ ਕਾਮਯਾਬੀ ਦੇ ਪਿੱਛੇ ਕਿਸੇ ਦਾ ਜ਼ਰੂਰ ਹੱਥ ਹੁੰਦਾ ਹੈ।
ਮੇਰੇ ਫਾਦਰ ਸਾਹਿਬ ਦਾ ਬਹੁਤ ਬੜਾ ਤਗੜਾ ਹੱਥ ਸੀਗਾ ਜਿਨ੍ਹਾਂ ਨੇ ਮੈਨੂੰ ਡਾਊਨ ਨਹੀਂ ਹੋਣ ਦਿੱਤਾ। ਸੋ ਮੈਂ ਉਹ ਸਮਾਜ ਸੇਵੀ ਗੁਰੂ ਆਪਣੇ ਗੌਰਵ ਜੀ ਦਾ ਵੀ ਧੰਨਵਾਦ ਕਰਦਾ, ਇੱਕ ਇਸ਼ਾਨਪ੍ਰੀਤ ਜੀ ਨੇ ਉਹਨਾਂ ਦਾ ਧੰਨਵਾਦ ਕਰਦਾ ਤੇ ਹਰ ਇੱਕ ਉਸਦਾ ਪਰਸਨ ਦਾ ਧੰਨਵਾਦ ਕਰਦਾ ਜਿਹਨੇ ਮੈਨੂੰ ਸਪੋਰਟ ਕਰੀ।
ਓਕੇ।